ਆਪਾਂ ਜਿਹੜੀ ਪਿਛਲੀ ਵੀਡੀਓ ਕੀਤੀ ਨਾ, ਉਹਦੇ ਵਿੱਚ ਇੱਕ ਕਮੈਂਟ ਸੀਗਾ, ਕਿਉਂਕਿ ਉਹਨਾਂ ਨੇ ਆਪਣੀ ਵੀਡੀਓ ਦੇਖੀ ਹੋਣੀ।
ਹਾਂਜੀ।
ਉਹਦੇ ਵਿੱਚ ਮੈਂ ਤੈਨੂੰ, ਤੂੰ ਕੰਮ ਤੇ ਚਲੀ ਨਾ, ਮੈਂ ਤੈਨੂੰ ਕਿਹਾ ਚੱਲ ਲੋਏ ਲੋਏ ਚਲੋ, ਚਲੋ ਲੋਏ ਲੋਏ।
ਹਾਂ।
ਉਹਨਾਂ ਨੇ ਪੁੱਛਿਆ ਵੀ ਲੋਏ ਲੋਏ ਦਾ ਕੀ ਮਤਲਬ ਆ?
ਹਾਂ, ਕੀ ਮਤਲਬ ਜੇ ਲੋਏ ਲੋਏ ਦਾ?
ਲੋਏ ਲੋਏ ਕਹਿਣ ਦਾ ਮਤਲਬ ਹੁੰਦਾ ਆ ਵੀ ਚਲੋ ਕਹਿਣਾ ਵੀ ਚਲੋ ਛੇਤੀ ਚਲੋ, ਜਾਂ ਕਹਿ ਸਕਦੇ ਹਾਂ ਆਪਾਂ ਵੀ ਚਲੋ ਚਲੋ ਛੇਤੀ, ਟਾਈਮ ਹੋ ਗਿਆ, ਵੀ ਟਾਈਮ ਹੋ ਗਿਆ ਆ, ਵੀ ਕੰਮ ਤੇ ਜਾਣ ਦਾ ਟਾਈਮ ਹੋ ਗਿਆ, ਜਾਂ ਉੱਦਾਂ ਵੀ ਕਹਿਣਾ ਚਲੋ ਵੀ ਲੋਏ ਲੋਏ ਪਹੁੰਚੋ।
ਟਾਈਮ ਨਾਲ, ਟਾਈਮ ਟਾਈਮ ਨਾਲ ਚੱਲੋ। ਹਾਂ।
ਇਹੀ ਹੁੰਦਾ ਵੀ ਛੇਤੀ ਚਲੋ ਮੇਰੇ ਹਿਸਾਬ ਨਾਲ, ਵੀ ਹਾਂ ਟਾਈਮ ਨਾਲ ਚਲੋ ਪਹੁੰਚੋ ਆਪਣੇ, ਵੀ ਜਿਹੜੀ ਤੁਹਾਡੀ ਮੰਜ਼ਿਲ ਆ ਉਧਰ ਨੂੰ ਜਾਣਾ, ਵੀ ਤੁਸੀਂ ਤੁਰੋ, ਇਹ ਕਹਿਣ ਦਾ ਮਤਲਬ ਹੁੰਦਾ ਆ।
ਟਾਈਮ ਨਾਲ ਵੀ ਪਹੁੰਚੋ, ਵੀ ਲੇਟ ਨਾ ਹੋ ਜਿਓ। ਹਾਂ।
ਤੇ ਨਹੀਂ ਹੁੰਦੀ ਆ ਵੀ ਇਹ ਕਿਤੇ ਕਈ ਲਫ਼ਜ਼ ਨਹੀਂ ਬੋਲੇ ਜਾਂਦੇ।
ਸਾਰਿਆਂ ਨੂੰ ਸਾਰੀਆਂ ਗੱਲਾਂ ਕਈ ਵਾਰ ਨਹੀਂ ਸਮਝ ਆਉਂਦੀਆਂ ਨਾ। ਹਾਂ।
ਜਿੱਦਾਂ ਹੁਣ ਆਪਾਂ ਮੋਸਟਲੀ ਜਿੱਦਾਂ ਮਾਝੇ ਵਾਲੇ ਆ, ਉਹ ਕਹਿੰਦੇ ਕਿੱਦਾਂ ਭਾਊ, ਭਾਊ ਕਹਿੰਦੇ ਨਾ, ਭਾਊ ਕਹਿੰਦੇ ਆ।
ਹਾਂ। ਭਾਊ ਭਾਊ ਕਹਿੰਦੇ, ਭਾਊ ਕਹਿੰਦੇ, ਵੱਡੇ ਭਰਾ ਨੂੰ ਵੀ ਭਾਊ ਕਹਿੰਦੇ ਆ।
ਤੇ ਅਸੀਂ ਹਾਂ ਅਸੀਂ ਜਦੋਂ ਗੱਲ ਕਰਦੇ ਹੁੰਦੇ ਸੀਗੇ ਆਪਸ ਵਿੱਚ, ਜਦੋਂ ਇੰਡੀਆ ਹੁੰਦੇ ਸੀਗੇ, ਦੇਖੋ ਕਿੱਦਾਂ ਬਾਬਾ, ਬਾਬਾ ਲਫ਼ਜ਼ ਜ਼ਿਆਦਾ ਯੂਜ਼ ਕਰਦੇ ਹੁੰਦੇ, ਹਾਣੀ ਖੜੇ ਹੋਈਏ, ਜਾਂ ਕਿੱਦਾਂ ਭਰਾ, ਜ਼ਿਆਦਾ ਇਹ ਗੱਲ ਕਹਿਣੇ ਕਿੱਦਾਂ ਭਰਾ ਕੀ ਹਾਲ ਚਾਲ ਆ, ਤੇ ਜਾਂ ਕਹਿਣਾ ਵੀ ਕਿੱਦਾਂ ਬਾਬਾ ਕਿੱਦਾਂ, ਇੱਦਾਂ ਕਹਿ ਕੇ ਬੋਲਣਾ।
ਹਾਂ। ਬਾਬਾ। ਹਾਂ। ਭਾਊ ਕਹਿੰਦੇ ਮਾਝੇ ਵਾਲੇ।
ਇੱਕ ਇੱਕ ਕਹਿ ਸਕਦੇ ਕੀ ਬਣ ਜਾਂਦਾ, ਕੀ ਕਹਿੰਦੇ ਹੁੰਦੇ ਉਹਨੂੰ, ਸਲੈਂਗ ਕਹਿੰਦੇ ਹੁੰਦੇ ਆ।
ਸਲੈ ਆਹੋ, ਜੋ ਮਰਜ਼ੀ ਕਹਿ ਲਓ।
ਹਾਂ, ਵੀ ਇਹ ਸਟਾਈਲ ਜਿਹਾ ਹੋ ਜਾਂਦਾ ਹਰੇਕ ਦਾ, ਹਰੇਕ ਗਰੁੱਪ ਦਾ ਕਹਿ ਸਕਦੇ ਆ।
ਇੱਕ ਸਟਾਈਲ ਹੁੰਦਾ, ਇੱਕ ਤਰੀਕਾ ਹੁੰਦਾ ਬੋਲਣ।
ਯਾਨੀ ਕਿ ਜਿੱਦਾਂ ਵੀ ਚਾਰ ਬੰਦੇ ਜਿਹੜੇ ਮੁੰਡੇ ਯਾਰ ਦੋਸਤ ਆਪਸ ਵਿੱਚ ਰਹਿੰਦੇ ਆ, ਉਹ ਕਿਹੜੇ ਤਰੀਕੇ ਨਾਲ ਆਪਸ ਵਿੱਚ ਬਿਹੇਵੀਅਰ ਨਾਲ ਗੱਲ ਕਰਦੇ। ਇੱਕ ਜਿੱਦਾਂ ਮਾਝੇ 'ਚ ਇੱਦਾਂ ਬੋਲਦੇ, ਦੁਆਬੇ 'ਚ ਹੋਰ, ਮਾਲਵੇ ਵਾਲੇ ਹੋਰ ਹਿਸਾਬ ਨਾਲ ਬੋਲਦੇ ਆ।
ਹਾਂ। ਹਾਂ, ਵੱਖਰਾ ਵੱਖਰਾ ਤਰੀਕਾ। ਬਾਈ ਬੋਲਦੇ ਹੋ, ਬਾਈ, ਬਾਈ ਜੀ।
ਆ ਬਾਈ ਕਹਿ ਕੇ ਗੱਲ ਕਰਦੇ ਆ।
ਹਾਂ, ਵੀਰ ਜੀ ਨੀ ਕਹਿਣਾ, ਭਾਜੀ ਨੀ ਕਹਿਣਾ, ਬਾਈ ਜੀ ਕਹਿਣਾ ਹੁੰਦਾ।
ਹਾਂ, ਆਪਾਂ ਅਸੀਂ ਕਹਿ ਦਿੰਦੇ ਹੁੰਦੇ ਕਿੱਦਾਂ ਭਰਾ, ਉਹ ਬੱਲੇ ਭਰਾ ਕੀ ਹਾਲ ਚਾਲ ਆ।
ਉਹੀ।
ਤੇ ਉਹ ਇੱਕ ਜਿਹੜਾ ਮੁੰਡਾ ਨਹੀਂ ਗਾਉਂਦਾ, ਉਹਦੇ ਕੀ ਨਾਮ ਮੈਨੂੰ ਉਹਦਾ ਚੇਤਾ ਭੁੱਲ ਗਿਆ, ਉਹ ਕਹਿੰਦਾ ਸਾਨੂੰ ਪਿੰਡਾਂ ਦੇ ਨਾਵਾਂ ਤੋਂ ਬੁਲਾਇਆ ਜਾਂਦਾ।
ਬਣਾਇਆ ਬੁਲਾਇਆ ਜਾਂਦਾ ਆਪਾਂ ਨੂੰ ਵੀ ਤਾਂ ਇੱਥੇ ਪਿੰਡ ਦੇ ਨਾਂ ਤੋਂ ਬੁਲਾਇਆ ਜਾਂਦਾ ਵੀ ਤੁਹਾਨੂੰ
ਮੈਨੂੰ ਗੱਲ ਚੇਤੇ ਆ ਗਈ, ਮੈਂ ਕਿਹਾ ਜਦੋਂ ਪੜ੍ਹਦੇ ਹੁੰਦੇ ਨਾਂ ਨਹੀਂ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਸੀ ਕਿਸੇ ਦਾ ਨਾਂ ਕੀ ਆ, ਤੇ ਸਾਨੂੰ ਉਹ ਕਹਿਣਾ ਮੜੇਰੀਆ, ਇੱਦਾਂ ਕਹਿ ਕੇ ਆਵਾਜ਼ ਮਾਰ ਦਿੰਦੇ ਸੀ।
ਪਿੰਡਾਂ ਦਾ ਪਤਾ। ਹੂੰ। ਪਿੰਡਾਂ ਦੇ ਨਾਵਾਂ ਤੋਂ ਜਾਣੇ ਜਾਂਦੇ ਸੀਗੇ ਵੀ ਕੌਣ ਕਿਹੜੇ ਪਿੰਡ ਦਾ ਆ।
ਹਾਂ ਹਾਂ ਹਾਂ,
ਪੁਰਾਣੀਆਂ ਗੱਲਾਂ ਜਿਹੜੀਆਂ ਆ ਯਾਦ ਆ ਜਾਂਦੀਆਂ, ਅੱਖਾਂ ਮੂਹਰੇ ਉਹ ਸੀਨ ਆਉਣੇ ਸ਼ੁਰੂ ਹੋ ਜਾਂਦੇ ਹਨਾ।
ਉਹ ਯਾਦ ਆ ਜਾਂਦੀਆਂ, ਸੀਨ ਆ ਜਾਂਦੇ ਮੂਹਰੇ ਵੀ ਕਿੱਦਾਂ ਉਹ ਸਮਾਂ ਸੀਗਾ ਤੇ ਕਿੱਦਾਂ ਇੱਕ ਦੂਜੇ ਨਾਲ ਖੇਡਣਾ ਜਾਂ ਭੱਜਣਾ ਜਾਂ ਕੁਛ ਵੀ ਆ ਉਹ।
ਵੀ ਤਾਂ ਹੀ ਕਹਿੰਦੇ ਕਿ ਜਿਹੜਾ ਸਮਾਂ ਤੁਹਾਡੇ ਕੋਲੇ ਅੱਜ ਆ, ਉਹਨੂੰ ਚੰਗੀ ਤਰ੍ਹਾਂ ਜੀ ਲਓ, ਹੱਸ ਲਓ, ਖੇਡ ਲਓ, ਬਿਤਾ ਲਓ, ਕਿਉਂਕਿ ਇਹ ਪਲ ਦੁਬਾਰਾ ਨਹੀਂ ਆਉਣੇ।
ਹੂੰ ਹਾਂ,
ਆਪਾਂ ਕੋਸ਼ਿਸ਼ ਵੀ ਕਰਾਂਗੇ, ਆਪਾਂ ਪਿੱਛੇ ਨਹੀਂ ਜਾ ਸਕਦੇ ਹੈਗੇ।
ਨਹੀਂ ਜਾ ਸਕਦੇ।
ਜ਼ਿੰਦਗੀ ਨੇ ਅੱਗੇ ਵੱਲ ਨੂੰ ਵਧਣਾ ਆ ਤੇ ਨਾ ਉਹ ਪੁਰਾਣਾ ਸਮਾਂ ਕਦੇ ਮੁੜ ਕੇ ਆ ਹੀ ਸਕਦਾ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ। ਹੁਣ ਸਾਰਿਆਂ ਨੂੰ ਦਿਲ ਦੇ ਵਿੱਚ ਚਾਅ ਹੁੰਦਾ। ਮੈਂ ਇੱਥੇ ਇੱਕ ਵੀਡੀਓ ਦੇਖਦੀ ਸੀ, ਇਟਲੀ ਦੇ ਵਿੱਚ ਘਰ ਆ ਤੇ ਉਹਨਾਂ ਨੇ ਚੌਂਕਾ ਚੁੱਲ੍ਹਾ ਬਣਾਇਆ ਹੋਇਆ, ਜਿੱਦਾਂ ਚੌਂਕੇ ਬਣਾਈ ਦੇ ਹਨਾ, ਘਰ ਬਣਾਇਆ, ਟੂਟੀ ਲਾਈ ਹੋਈ ਆ, ਵੀ ਇੱਥੇ ਕਿਹੜਾ ਨਲਕਾ ਆ ਹੁਣ ਹਨਾ, ਟੂਟੀਆਂ ਹੀ ਆ।
ਹੂੰ ਹੂੰ ਆਹ ਇੰਡੀਆ ਵਾਂਗੂ। ਹੂੰ
ਤੇ ਮਤਲਬ ਉਹ ਫੀਲਿੰਗ ਲੈਣ ਨੂੰ ਹਰੇਕ ਦਾ ਜੀ ਕਰਦਾ ਵੀ ਹਾਏ ਸਾਡੇ ਘਰ 'ਚ, ਅਸੀਂ ਜਿਹੜੇ ਵੀ ਮੁਲਕ 'ਚ ਰਹਿੰਦੇ, ਚੌਂਕਾ ਚੁੱਲ੍ਹਾ ਜ਼ਰੂਰ ਹੋਵੇ, ਅਸੀਂ ਉੱਥੇ ਦਾਲਾਂ ਸਬਜ਼ੀਆਂ ਬਣਾਈਏ।
ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਇੱਕ ਸਕੂਨ ਸੀ, ਮੈਂ ਇਹ ਗੱਲ ਸੋਚਦਾ, ਉਸ ਸਮੇਂ 'ਚ ਸਕੂਨ ਸੀਗਾ, ਪਿਆਰ ਸੀਗਾ, ਇਤਫਾਕ ਸੀਗਾ।
ਹੂੰ।
ਉਹ ਚੀਜ਼ਾਂ ਹੁਣ ਘੱਟ ਗਈਆਂ। ਉਹ ਚੀਜ਼ਾਂ ਹਾਂ ਉਹ ਚੀਜ਼ਾਂ ਹੁਣ ਲੋਕ ਲੱਭਣੀਆਂ ਚਾਹੁੰਦੇ ਆ।
ਹੈ ਹੀ ਨਹੀਂ, ਘੱਟ ਨਹੀਂ ਗਈਆਂ, ਹੈਗੀਆਂ ਨਹੀਂ, ਖਤਮ ਹੋ ਚੁੱਕੀਆਂ।
ਜਿਹੜੇ ਕੁਛ ਜਿਨ੍ਹਾਂ ਨੇ ਕਿਸੇ ਦੇ ਨਾਲ ਚੰਗਾ ਕੀਤਾ, ਬਾਅਦ ਵਿੱਚ ਉਹਨਾਂ ਨਾਲ ਮਾੜੇ ਹੋਏ ਆ, ਜਾਂ ਜਿਹੜੇ ਜ਼ਿਆਦਾ ਸਮੇਂ ਤੋਂ ਇੱਕ ਦੂਜੇ ਤੋਂ ਦੂਰ ਰਹੇ ਆ, ਹੁਣ ਕਈ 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 ਸਾਲ ਬੀਤ ਗਏ ਕਈਆਂ ਦੇ ਇੱਧਰ ਬਾਹਰ ਰਹਿੰਦਿਆਂ ਨੂੰ, ਤੇ ਉਹ ਹੁਣ ਮੋਸਟਲੀ ਬੰਦੇ ਚਾਹੁੰਦੇ ਆ ਵੀ ਆਪਾਂ ਵੀ ਉਹ ਪੁਰਾਣਾ ਸਮਾਂ ਜੀਣਾ ਚਾਹੁੰਦੇ ਆ, ਹਨਾ।
ਹਾਂਜੀ। ਜੀਣਾ ਚਾਹੁੰਦੇ, ਪਰ ਉਹ ਨਾ ਹਾਲਾਤ ਆ ਨਾ ਸਮਾਂ ਆ ਉੱਥੇ ਉਦਾਂ ਦਾ।
ਇੱਕ ਚੀਜ਼ ਵੀਡੀਓ ਚੱਲਦੀ ਚੱਲਦੀ ਕਹਿੰਦਾ ਤੇਰੀ ਬਿੰਦੀ ਲੱਥ ਕੇ ਤੇਰੇ ਹੱਥ ਨੂੰ ਲੱਗੀ ਆ।
ਆਪ ਹੀ
ਮੈਂ ਕਿਹਾ ਪਤਾ ਨਹੀਂ ਹੱਥ ਤੇ ਕੀ ਲੱਗ ਗਿਆ।
ਬਿੰਦੀ ਲੱਥੀ ਹੋਈ ਆ, ਆਪ ਹੀ ਲਾਈ ਸੀਗੀ।
ਲਾਈ ਆ, ਆਪ ਹੀ ਲਾਈ ਆ। ਅੱਛਾ, ਮੈਂ ਕਿਹਾ ਹੱਥ ਤੇ ਪਤਾ ਨਹੀਂ ਕੀ ਲੱਗਾ।
ਮੈਂ ਕਿਹਾ ਮੱਥਾ ਮੁੱਥਾ ਪੂੰਝਦੇ ਮੁੜ ਕੇ ਪਰੇ ਉਰੇ ਲੱਗ ਜੂਗੀ।
ਹੈ ਦੇ ਲਾ ਵੀ ਸਕੀਮ ਵਰਤੀ ਹੈ ਵੀ ਹਾਂ ਕਿਤੇ ਵੀਡੀਓ 'ਚ ਖਰਾਬ ਨਾ ਹੋ ਜਾਵੇ, ਵੀ ਹੱਥ ਲੱਗ ਗਿਆ ਤੇ ਬਿੰਦੀ ਟੇਢੀ ਹੋ ਗਈ, ਵੀਡੀਓ ਖਰਾਬ ਹੋ ਜਾਣੀ।
ਸਾਰੀ ਫਿਰ ਵੀਡੀਓ ਖਰਾਬ ਹੋ ਜਾਣੀ।
ਕਿਆ ਬਾਤ ਆ ਬਈ, ਆਹ ਤਾਂ ਪਹਿਲੀ ਵਾਰੀ ਦੇਖਿਆ। ਮੈਂ ਕਿਹਾ ਬਿੰਦੀ ਹੱਥ ਨੂੰ ਲੱਗੀ ਲੱਗਦੀ, ਕੁਝ ਹੋਰ ਲੱਗਾ।
ਆਪ ਹੀ ਲਾਈ ਆ।
ਆਪ ਹੀ ਲਾਈ ਆ ਜੀ, ਇਹ ਕੋਈ ਮਿਸਟੇਕ ਨਹੀਂ ਹੈਗੀ ਕੋਈ, ਐਵੇਂ ਨਾ ਸੋਚ ਲਵੇ ਕਿਤੇ ਮਿਸਟੇਕ ਆ।
ਹਾਂ,
ਸਿਆਣੇ ਹੋ ਗਏ ਬਈ।
ਸਿਆਣੇ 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 ਬਣਨਾ,
ਗੱਲ ਕਿੱਧਰ ਨੂੰ ਤੇ ਕਿੱਧਰ ਨੂੰ ਚਲ ਗਈ, ਮੇਰਾ ਧਿਆਨ ਜਦੋਂ ਪਿਆ।
ਸਿਆਣੇ ਬਣਨਾ ਪੈਂਦਾ, ਸਮਾਂ ਹੀ ਸਿਆਣਿਆਂ ਦਾ ਵਾ।
ਹੂੰ, ਉਹ ਗੱਲ ਕਰਦੇ ਵੀ ਲੋਕ ਉਹ ਪੁਰਾਣਾ ਸਮਾਂ ਜੀਣਾ ਚਾਹੁੰਦੇ ਆ।
ਸਾਰੀਆਂ ਚੀਜ਼ਾਂ ਮੰਨਣੀਆਂ ਚਾਹੁੰਦੇ ਪਰ ਹੈ ਨਹੀਂ,
ਹਾਂ, ਪਰ ਉਹ ਹੁਣ ਮਿਲਣੀਆਂ ਨਹੀਂ।
ਕਿਉਂਕਿ ਸਿਆਣੇ ਬਜ਼ੁਰਗ ਤੁਰਦੇ ਜਾ ਰਹੇ ਆ ਤੇ ਸਿਆਣਾ ਕੋਈ ਹੈ ਵੀ ਨਹੀਂ ਆ ਤੇ ਜਿਹਨੇ ਸਾਨੂੰ ਸਾਰਾ ਕੁਝ ਦੱਸਣਾ ਆ, ਹਨਾ।
ਹਾਂ, ਅਸੀਂ ਆ ਹੁਣ ਸਿਆਣੇ ਬਸ,
ਓਕੇ, ਤਾਂ ਹੀ ਕਿਸੇ ਨੇ ਕਿਹਾ ਵੀ ਆਉਣ ਵਾਲੀ ਪੀੜ੍ਹੀ ਦੇ ਬਜ਼ੁਰਗ ਅਸੀਂ ਹੋਵਾਂਗੇ, ਅਸੀਂ ਕੀ ਅਕਲ ਦਿਆਂਗੇ ਕਿਸੇ ਨੂੰ।
ਅਸੀਂ ਹੋਵਾਂਗੇ ਹੁਣ, ਅਸੀਂ ਹੀ ਸਿਆਣੇ ਆ ਬਸ। ਹਰ ਕੋਈ ਇਹੀ ਕਹਿੰਦਾ ਵੀ ਮੈਂ ਸਿਆਣਾ।
ਹਾਂ, ਨਿਆਣੇ ਵੀ ਕਹਿੰਦੇ ਅਸੀਂ ਸਿਆਣੇ।
ਹਾਂ, ਨਿਆਣਿਆਂ ਨੂੰ ਕੱਲ ਗੱਲ ਕਰ, ਨਿਆਣੇ ਕਹਿਣਾ ਤੁਹਾਨੂੰ ਕੀ ਪਤਾ।
ਹਾਂ, ਕਹਿੰਦੇ ਹੀ ਆ ਸਾਨੂੰ, ਕਹਿੰਦੇ ਹੀ ਆ ਸਾਨੂੰ ਕੀ ਪਤਾ, ਹਨਾ।
ਅਸੀਂ ਵੀ ਕਹਿੰਦੇ ਅਸੀਂ ਸਾਰਿਆਂ ਨੂੰ ਸਿਆਣੇ ਆ, ਅਸੀਂ ਸਿਆਣੀਆਂ ਗੱਲਾਂ ਕਰਦੇ ਆ। ਹਾਂ, ਕਈ ਕਹਿ ਹੀ ਦਿੰਦੇ ਆ, ਸਾਨੂੰ ਕਮੈਂਟਾਂ ਦੇ ਵਿੱਚ ਵੀ ਕਹਿ ਹੀ ਦਿੰਦੇ ਆ, ਲੈ ਵੀ ਹੁਣ ਇਹ ਸਿਆਣਪ ਘੋਟਦੇ ਜਾਂ ਕੁਛ ਵੀ ਆ।
ਗੋਲੀ ਕੋਈ ਚੱਕਰ ਨਹੀਂ, ਜਿਹਦੇ ਵੱਸਦੇ ਰਹਿਣ ਜਿਹੜੇ ਇੱਥੋਂ ਤੱਕ ਸੋਚਦੇ ਆ, ਹਨਾ।
ਤੇ ਹਾਂ ਹਾਂ,
ਤੇ ਕਈ ਵਾਰ ਨਿਆਣੇ ਕਹਿ ਦਿੰਦੇ, ਜਦੋਂ ਆਪਾਂ ਨੂੰ ਨਿਆਣਿਆਂ ਦੀ ਕੋਈ ਗੱਲ ਪਤਾ ਲੱਗਦੀ,
ਅੱਜ ਅੱਜ ਬਾਬਾ ਜੀ ਵੀ ਕਹਿੰਦੇ ਸੀਗੇ ਵੀ ਉਮਰ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ ਵੀ ਕਦੋਂ ਕਿਹਨੇ ਕੀ ਗੱਲ ਕਰਨੀ। ਕਈ ਵਾਰੀ ਸੱਤਰ ਅੱਸੀ ਸਾਲ ਦਾ ਬੰਦਾ ਵੀ ਨਿਆਣਪੁਣੇ ਵਾਲੀਆਂ ਗੱਲਾਂ ਕਰ ਜਾਂਦਾ ਤੇ ਕਈ ਵਾਰ ਛੋਟਾ ਜਿਹਾ ਬੱਚਾ ਵੀ ਸਿਆਣੀ ਗੱਲ ਕਰ ਜਾਂਦਾ।
ਕਹਿੰਦੇ ਗੁਰੂਆਂ ਨਾਲੋਂ ਚੇਲੇ ਕਈ ਵਾਰ ਵੱਧ ਕੇ ਹੋ ਜਾਂਦੇ, ਹਨਾ।
ਹਾਂ, ਕਿਉਂਕਿ ਮੈਂ ਤੈਨੂੰ ਦੱਸਦਾ, ਮੈਂ ਜਦੋਂ ਇੱਥੇ ਇਟਲੀ ਦੇ ਵਿੱਚ ਆਇਆ ਹੀ ਆ ਨਾ, ਨਿਤਨ ਕਿੱਡਾ ਕੁ ਸੀ ਉਦੋਂ, ਕਿਤੇ ਛੋਟਾ ਜਿਹਾ ਸੀ, ਤੈਨੂੰ ਯਾਦ ਹੋਣੀ ਗੱਲ।
ਹੂੰ, ਛੋਟਾ ਜਿਹਾ। ਹਾਂ
ਨਿਤਨ ਨੇ ਮੈਨੂੰ ਪੁੱਛਿਆ, ਮੇਰਾ ਭਤੀਜਾ, ਉਹਨੇ ਮੈਨੂੰ ਪੁੱਛਿਆ, ਕਹਿੰਦਾ ਚਾਚਾ ਵੀ ਤੂੰ ਕਿੱਥੇ ਰਹਿੰਦਾ? ਮੈਂ ਕਿਹਾ ਮੈਂ ਇੱਦਾਂ ਇੱਥੇ ਰਹਿੰਦਾ ਆ। ਤੇ ਦੂਜੇ ਚਾਚਾ ਤਾਊ ਹੁਣੀ ਕਿੱਥੇ ਰਹਿੰਦੇ ਆ?
ਹਾਂ
ਭਾਊ ਬਾਰੇ ਪੁੱਛਿਆ, ਮੈਂ ਕਿਹਾ ਉੱਥੇ ਰਹਿੰਦਾ ਆ। ਕਹਿੰਦਾ ਵੀ ਦੂਜਾ ਤਾਇਆ ਕਿੱਥੇ ਆ? ਮੈਂ ਕਿਹਾ ਉਹ ਫਰਾਂਸ 'ਚ ਆ।
ਹਾਂ
ਭੂਈ ਕਿੱਥੇ ਆ? ਮੈਂ ਕਿਹਾ ਉਹ ਹੋਰ ਘਰ 'ਚ ਰਹਿੰਦੇ। ਕਹਿੰਦਾ ਇੱਦਾਂ ਤਾਂ ਫਿਰ ਬਹੁਤ ਖਰਚਾ ਹੁੰਦਾ, ਤੁਸੀਂ ਸਾਰੇ ਇਕੱਠੇ ਰਹੋ।
ਹਾਂ, ਕਿ ਨਿੱਕੀ ਜਿਹੀ ਨਿਆਣੇ ਨੇ ਕਿੱਡੀ ਵੱਡੀ ਗੱਲ ਕੀ, ਨਵਰਾਜ ਕੇ ਜਿੱਡਾ ਲਾ ਲਓ।
ਉਹ ਉਦੋਂ ਮੇਰੇ ਹਿਸਾਬ ਨਾਲ ਉਹ ਦਸ ਕੁ ਸਾਲ ਦਾ ਹੋਣਾ, ਅੱਠ ਦਸ ਸਾਲ ਦਾ ਹੋਣਾ, ਨਵਰਾਜ ਵਰਗਾ ਹੋਣਾ।
ਹਾਂ,
ਤੇ ਉਦੋਂ ਦੀ ਗੱਲ ਆ। ਮੈਂ ਸੋਚਾਂ, ਮੈਂ ਕਿਹਾ ਲੈ ਦੱਸ, ਮੈਂ ਕਿੰਨਾ ਚਿਰ ਸੋਚਦਾ ਰਿਹਾ, ਮੈਂ ਕਿਹਾ ਇਹਦੀ ਕਿੱਥੇ ਸੋਚ ਗਈ ਇਹਦੀ, ਹਨਾ।
ਦਿਮਾਗ ਕਿੱਥੇ ਗਿਆ, ਕਿਉਂਕਿ ਅਸੀਂ ਸਾਰੇ ਉੱਥੇ ਇਕੱਠੇ ਰਹਿੰਦੇ ਸੀ ਨਾ।
ਵੀ ਕਹਿੰਦਾ ਤੁਸੀਂ ਸਾਰੇ ਜਣੇ ਇਕੱਠੇ ਰਹੋ। ਹਾਂ, ਆਪਾਂ ਇਕੱਠੇ ਰਹਿੰਦੇ ਸੀ ਨਾ, ਉਹਨੂੰ ਸੀਗਾ ਵੀ ਸਾਰੇ ਇੱਥੇ ਇਕੱਠੇ ਰਹਿੰਦੇ ਸੀ।
ਹਾਂ, ਤੇ ਉੱਥੇ ਵੱਖਰੇ ਵੱਖਰੇ ਕਿਉਂ ਰਹਿੰਦੇ ਆ?
ਹਾਂ, ਇਹ ਚੀਜ਼ ਹੁੰਦੀ ਆ, ਉਮਰ ਦਾ ਕੋਈ ਇਹਦੇ ਵਿੱਚ ਹਿਸਾਬ ਕਿਤਾਬ ਨਹੀਂ ਹੁੰਦਾ ਵੀ ਕਦੋਂ ਕਿਹਨੇ ਸਿਆਣੀ ਗੱਲ ਕਰ ਜਾਣੀ ਆ, ਹਨਾ।
ਹਾਂ, ਸਿਆਣਪ ਹੁੰਦੀ ਆ। ਹਰੇਕ ਦੀ ਗੱਲ ਧਿਆਨ ਨਾਲ ਸੁਣਨੀ ਚਾਹੀਦੀ ਆ, ਸੁਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਕੋਈ ਕੀ ਕਹਿਣਾ ਚਾਹੁੰਦਾ।
ਹਾਂ, ਤੇ ਪੁਰਾਣੇ ਪੁਰਾਣੇ ਸਮੇਂ ਨੂੰ ਯਾਦ ਕਰੋ, ਪੁਰਾਣੇ ਸਮੇਂ 'ਚ ਜੀਣ ਦੀ ਕੋਸ਼ਿਸ਼ ਕਰੋ, ਹਨਾ, ਜਿੰਨਾ ਕਰ ਸਕਦੇ ਆ ਉਹ ਚੀਜ਼ਾਂ ਨੂੰ ਲੱਭੋ, ਕਿੱਦਾਂ ਲੱਭ ਸਕਦੇ ਆ ਹੁਣ।
ਹੂੰ। ਕਈ ਕਿਸੇ ਦੀ ਇੱਕ ਹੋਰ ਗੱਲ ਮੈਨੂੰ ਚੇਤੇ ਆਈ, ਕਿਸੇ ਆਪਣੇ ਨੇ ਉਹ ਗੱਲ ਕਹੀ ਕਿ ਕਈ ਵਾਰ ਕੁਛ ਗਿਲੇ ਸ਼ਿਕਵਿਆਂ ਦਾ ਕਰਕੇ ਰਿਸ਼ਤੇ ਪਰੇ ਉਰੇ ਹੋ ਜਾਂਦੇ ਹਨਾ, ਦੂਰੀ ਬਣ ਜਾਂਦੀ ਆ ਤੇ ਸ਼ਾਇਦ ਉਹ ਦੂਰੀ ਮਿਟਾਉਣੀ ਬਹੁਤ ਔਖੀ ਹੋ ਜਾਂਦੀ।
ਪਰੇ ਹੋ ਜਾਂਦੇ। ਹਾਂ,
ਵਾਹਿਗੁਰੂ ਕਰੇ ਕਦੇ ਰਿਸ਼ਤਿਆਂ 'ਚ ਦੂਰੀ ਨਾ ਬਣੇ, ਤੇ ਜਦੋਂ ਬਣ ਜਾਂਦੀ ਆ ਫਿਰ ਜਿੰਨੇ ਮਰਜ਼ੀ ਚੰਗੇ ਬਣ ਜਾਈਏ ਉਹ ਗੰਢ ਚੁੱਭਦੀ ਹੀ ਰਹਿੰਦੀ ਹਨਾ।
ਹੂੰ,
ਕੋਈ ਇੱਕ ਰਿਸ਼ਤਾ ਹੀ ਬਚਿਆ ਸੀ ਕਿਸੇ ਕੋਲ, ਕਹਿੰਦੇ ਵੀ ਇਹ ਵੀ ਰਿਸ਼ਤਾ ਬਚਿਆ ਤੇ ਉਹ ਵੀ ਕਾਹਦਾ ਬਚਿਆ ਜਦੋਂ ਕਿਤੇ ਸਾਲਾਂ ਬੱਧੀ ਮੇਲ ਹੋਣਾ ਹੁੰਦਾ।
ਪਰ ਜੇ ਹੈਗਾ ਆ ਤਾਂ ਮਿਲ ਵਰਤ ਲੈਣਾ ਚਾਹੀਦਾ ਵਾ। ਜੇ ਆਪਾਂ ਦੁੱਖ ਸੁੱਖ ਵੇਲੇ ਲਾਗੇ ਲੱਗਣਾ, ਆਪਾਂ ਨੂੰ ਸੁੱਖ ਵੇਲੇ ਵੀ ਲੱਗ ਜਾਣਾ ਚਾਹੀਦਾ।
ਪਰ ਕਈ ਵਾਰੀ ਹੁਣ ਕਈ ਵਾਰ ਇਦਾਂ ਹੁੰਦਾ ਕਿ ਮਨਾਂ 'ਚ ਦੂਰੀਆਂ ਇੰਨੀਆਂ ਪੈ ਜਾਂਦੀਆਂ ਆ ਵੀ ਮਿਲ ਹੀ ਨਹੀਂ ਹੁੰਦਾ। ਸਾਡੀਆਂ ਗੱਲਾਂ ਫੇਰ ਲੰਬੀਆਂ ਹੋ ਗਈਆਂ ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰਿਓ। Thank you ਆ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ ਆ, ਵਧੀਆ ਲੱਗਦਾ ਹਾਂ ਕਮੈਂਟ ਕਰਿਆ ਕਰੋ।
ਕਮੈਂਟ ਜ਼ਰੂਰ ਕਰਿਓ ਕੀ ਸੋਚਦੇ ਤੁਸੀਂ ਇਹਨਾਂ ਗੱਲਾਂ ਬਾਤਾਂ ਬਾਰੇ।
ਹਾਂ ਸਹੀ ਹੈ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।
ਸਤਿ ਸ਼੍ਰੀ ਅਕਾਲ।